ਮੰਮੀ, ਨਿੱਕੀ ਮਾਸੀ ਦਾ ਫੋਨ ਆਇਆ ਸੀਗਾ, ਫੋਨ ਤੇ ਰੋਈ ਜਾਂਦੀ ਸੀ, ਕਹਿੰਦੀ ਆਦੀ ਮਾਂ ਨਾਲ ਗੱਲ ਕਰਾ।
ਵੇ ਮੈਨੂੰ ਪਤਾ ਹੀ ਆ ਉਹ ਕਾਹਤੋਂ ਰੋਂਦੀ ਆ, ਉਹਦੇ ਕੋਲੇ ਕੋਈ ਦੀਵਾਲੀ ਲੈ ਕੇ ਨਹੀਂ ਪਹੁੰਚਿਆ। ਬਾਈ, ਗੁੱਸਾ ਗਿੱਲਾ ਛੱਡ, ਆਪਾਂ ਦੋਨੇ ਚੱਲਦੇ ਆ ਨਿੱਕੀ ਕੋਲੇ ਦੀਵਾਲੀ ਦੇਣ। ਉਹ ਵਰੋ ਵਰੋ ਦਾ ਦਿਨ ਐਵੇਂ ਮਨ ਉਦਾਸ ਕਰਦੀ ਆ।
ਭੈਣੇ, ਮੈਂ ਨਹੀਂ ਜਾਂਦਾ ਦੀਵਾਲੀ ਦੂਲੀ ਲੈ ਕੇ। ਤੈਨੂੰ ਪਤਾ ਹੀ ਆ, ਬਾਪੂ ਦੇ ਭੋਗ ਵਾਲੇ ਦਿਨ ਸਾਰੇ ਰਿਸ਼ਤੇਦਾਰ ਬੈਠੇ ਸੀਗੇ ਤੇ ਉਹਨੇ ਹਿੱਸਾ ਮੰਗ ਲਏ ਪ੍ਰਾਹੁਣੇ ਦੇ ਮਗਰ ਲੱਗ ਕੇ ਜ਼ਮੀਨ ਚੋਂ।
ਬਾਈ, ਤੂੰ ਇਹ ਗੱਲ ਛੱਡ, ਕੋਈ ਨਹੀਂ, ਉਹ ਕਿਹੜਾ ਤੇਰੀ ਜ਼ਮੀਨ ਚੋਂ ਹਿੱਸਾ ਲੈ ਗਈ ਆ?
ਤੇ ਹਿੱਸਾ ਲੈਣ ਨਾਲ ਘੱਟ ਕੀ ਰਹਿ ਗਿਆ? ਜੋ ਰਿਸ਼ਤੇਦਾਰਾਂ ਦੇ ਵਿੱਚ ਮੰਗ ਹੀ ਰਿਹਾ, ਮਗਰ ਕੀ ਰਹਿ ਗਿਆ?
ਮਾਮਾ, ਭੈਣਾਂ ਭਰਾਵਾਂ ਨਾਲ ਨਹੀਂ ਇੰਨਾ ਗੁੱਸੇ ਹੋਈਦਾ ਹੁੰਦਾ, ਛੱਡ ਗੱਲ ਨੂੰ, ਮੰਮੀ ਨਾਲ ਜਾ ਤੇ ਮਾਸੀ ਨੂੰ ਦੀਵਾਲੀ ਦੇ ਕੇ ਆਓ।
ਹੋਰ ਬਾਈ, ਨਵਾਂ ਨਵਾਂ ਮਾਸ ਨਹੀਂ ਟੁੱਟਦਾ ਹੁੰਦਾ। ਉਹਨੇ ਤਾਂ ਗਲਤੀ ਕਰ ਲਈ ਪਰੌਣੇ ਮਗਰ ਲੱਗ ਕੇ, ਆਪਾਂ ਤਾਂ ਨਹੀਂ ਕਮਲੇ ਬਣਨਾ। ਚੱਲ ਉੱਠ, ਆਪਾਂ ਦੋਵੇਂ ਦੀਵਾਲੀ ਦੇ ਕੇ ਆਈਏ ਉਹਨੂੰ।
ਚੱਲ ਠੀਕ ਆ ਭੈਣੇ, ਤੂੰ ਵੱਡੀ ਆ, ਤੇਰਾ ਮਾਨ ਰੱਖ ਲੈਣਾ ਮੈਂ। ਚੱਲ ਚੱਲ, ਵੜਦੇ ਆ।
ਹੋਰ ਮਾਮਾ, ਆਹ ਦੀਵਾਲੀ ਤਾਂ ਤੁਹਾਡੇ ਹੱਥੇ ਕਰਮ ਵਾਲੀ ਆ ਜਿਹੜੀ ਤੁਸੀਂ ਤਿੰਨੇ ਭੈਣ ਭਰਾ ਫੇਰ ਇਕੱਠੇ ਹੋ ਚੱਲੇ ਆ।